ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਟੌਪਿਕ ਕਰਾਂਗੇ ਅਕਰਮਕ ਕਿਰਿਆ ਤੇ ਸਕਰਮਕ ਕਿਰਿਆ, ਇਹਨਾਂ ਦੇ ਲੱਛਣ ਦੱਸਣੇ ਨੇ ਤੇ ਇਹਨਾਂ ਦੀ ਪਰਿਭਾਸ਼ਾ ਦੇਣੀ ਆ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਦੇਖਾਂਗੇ ਕਿਰਿਆ ਕੀ ਹੁੰਦੀ ਹੈ। ਠੀਕ ਹੈ, ਕਿਰਿਆ ਕੀ ਹੁੰਦੀ ਹੈ? ਜਿਨ੍ਹਾਂ ਸ਼ਬਦਾਂ ਤੋਂ ਸਾਨੂੰ ਕਿਸੇ ਕੰਮ ਦੇ ਕਰਨ ਜਾਂ ਹੋਣ ਬਾਰੇ ਪਤਾ ਲੱਗਦਾ, ਜਿਨ੍ਹਾਂ ਸ਼ਬਦਾਂ ਤੋਂ ਸਾਨੂੰ ਕਿਸੇ ਕੰਮ ਦੇ ਕਰਨ ਦਾ ਜਾਂ ਕਿਸੇ ਕੰਮ ਦੇ ਹੋਣ ਬਾਰੇ ਪਤਾ ਲੱਗਦਾ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਕਿਰਿਆ ਕਹਿੰਦੇ ਹਾਂ। ਵੀ ਜਿਵੇਂ ਕੋਈ ਕੀ ਕੰਮ ਕਰ ਰਿਹਾ, ਮੰਨ ਲਓ ਹੁਣ ਮੈਂ ਪੜ੍ਹਾ ਰਹੀ ਹਾਂ, ਮੈਂ ਕੀ ਕੰਮ ਕਰ ਰਹੀ ਹਾਂ? ਪੜ੍ਹਾਉਣ ਦਾ ਕੰਮ ਕਰ ਰਹੀ ਹਾਂ। ਪੜ੍ਹਾਉਣਾ ਕੀ ਹੋ ਗਿਆ? ਕਿਰਿਆ ਹੋ ਗਈ। ਠੀਕ ਹੈ, ਜਿਵੇਂ ਤੁਸੀਂ ਸੁਣ ਰਹੇ ਹੋ ਤਾਂ ਦੇਖ ਰਹੇ ਹੋ ਵੀਡੀਓ, ਤਾਂ ਤੁਹਾਡਾ ਕੰਮ ਕੀ ਹੋ ਗਿਆ? ਦੇਖਣਾ ਅਤੇ ਸੁਣਨਾ। ਓਕੇ, ਉਹ ਹੁੰਦੀ ਹੈ ਕਿਰਿਆ। ਜਿਵੇਂ ਕਿ ਤੁਸੀਂ ਆਪਣੇ ਕੋਲੋਂ ਜਿੰਨੇ ਮਰਜ਼ੀ ਐਗਜ਼ਾਮਪਲਾਂ ਲਿਖ ਸਕਦੇ ਹੋ। ਰਾਮ ਖੇਡਦਾ ਹੈ, ਖੇਡਦਾ ਕਿਰਿਆ। ਕੁੜੀਆਂ ਨੱਚ ਰਹੀਆਂ ਹਨ, ਠੀਕ ਹੈ, ਰਹੀਆਂ ਹਨ ਕੀ ਹੈ ਇਹ? ਨੱਚ ਰਹੀਆਂ ਹਨ ਕੀ ਆਊਗੀ? ਕਿਰਿਆ ਆਊਗੀ। ਅਤੇ ਇਹਦੇ ਵਿੱਚ ਤੁਸੀਂ ਨੀਚੇ ਵੀ ਲਿਖ ਸਕਦੇ ਹੋ ਰਾਜੇ, ਉਪਰੋਕਤ ਵਾਕਾਂ ਦੇ ਵਿੱਚ ਖੇਡਦਾ ਅਤੇ ਨੱਚ ਰਹੀਆਂ ਕੀ ਨੇ? ਕਿਰਿਆ ਕਿਰਿਆ ਨੇ। ਅੱਗੇ ਕਿਰਿਆ ਦੇ ਦੋ ਪ੍ਰਕਾਰ ਨੇ, ਸਕਰਮਕ ਕਿਰਿਆ ਅਤੇ ਅਕਰਮਕ ਕਿਰਿਆ। ਹੁਣ ਇਹਨਾਂ ਦੇ ਆਪਾਂ ਸਕਰਮਕ ਕਿਰਿਆ, ਅਕਰਮਕ ਕਿਰਿਆ ਕੀ ਹੈ, ਇਹਨਾਂ ਦੇ ਪੂਰੇ ਆਪਣੇ ਡਿਸਕ੍ਰਾਈਬ ਕਰਨਾ ਅਤੇ ਨਾਲ ਉਦਾਹਰਨਾਂ ਦੇਵਾਂਗੇ। ਠੀਕ ਹੈ, ਲੱਛਣ ਵੀ ਦੱਸਾਂਗੇ ਆਪਾਂ, ਇਹਨਾਂ ਦੇ ਵਿੱਚ ਹੀ ਆ ਜਾਣਗੇ ਇਹ। ਸਕਰਮਕ ਕਿਰਿਆ ਕਿਹੜੀ ਹੁੰਦੀ ਆ? ਸਕਰਮਕ ਕਿਰਿਆ ਉਹ ਹੁੰਦੀ ਆ ਜਿਹਦੇ ਵਿੱਚ ਕਰਤਾ ਅਤੇ ਕਰਮ ਦੋਨੋਂ ਹੋਣ। ਸਿੰਪਲ ਆਪਾਂ ਇਹ ਕਹਿੰਦੇ ਹੁੰਦੇ ਆ, ਜਿਸ ਵਾਕ ਦੇ ਵਿੱਚ ਕਰਤਾ ਅਤੇ ਕਰਮ ਦੋਨੋਂ ਹੀ ਹੋਣ। ਕਰਤਾ ਮਤਲਬ ਕਿ ਕਰਨ, ਜਿਹੜਾ ਕੰਮ ਕਰ ਰਿਹਾ। ਮੰਨ ਲਓ ਹੁਣ ਮੈਂ ਪੜ੍ਹਾ ਰਹੀ ਹਾਂ, ਇਹਦੇ ਵਿੱਚ ਕਰਤਾ ਕੌਣ ਆ, ਕੌਣ ਕੰਮ ਕਰ ਰਿਹਾ? ਮੈਂ ਕਰ ਰਹੀ ਹਾਂ। ਠੀਕ ਹੈ, ਵਿਦਿਆਰਥੀ ਸੁਣ ਰਹੇ ਹਨ, ਤਾਂ ਸੁਣਨ ਦਾ ਕੰਮ ਕੌਣ ਕਰ ਰਹੇ ਆ? ਵਿਦਿਆਰਥੀ ਕਰ ਰਹੇ ਨੇ, ਉਹ ਕੀ ਆ? ਕਰਤਾ। ਠੀਕ ਆ, ਇੰਗਲਿਸ਼ ਦੇ ਵਿੱਚ ਆਪਾਂ ਕਹਿੰਦੇ ਹਾਂ ਸਬਜੈਕਟ। ਤਾਂ ਕਰਤਾ ਅਤੇ ਕਰਮ ਦੋਨੋਂ ਹੋਣ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਸਕਰਮਕ ਕਿਰਿਆ ਕਿਹਾ ਜਾਂਦਾ। ਭਾਵ ਕਿ ਸਾਨੂੰ ਵਾਕ ਦੇ ਵਿੱਚੋਂ ਪਤਾ ਲੱਗੇ ਕਿ ਜੋ ਕਿਰਿਆ ਹੋਈ ਹੈ ਉਹ ਕਿਸ ਨੇ ਕੀਤੀ ਹੈ ਅਤੇ ਕਰਤਾ ਨੇ ਕੀ ਕਿਰਿਆ ਕੀਤੀ ਹੈ, ਇਹ ਚੀਜ਼ ਆਪਾਂ ਨੂੰ ਪਤਾ ਲੱਗੇ। ਸੈਕਿੰਡ ਕੀ ਹੈ? ਸਕਰਮਕ ਕਿਰਿਆ ਉਹ ਹੁੰਦੀ ਆ ਜਿਸ ਦਾ ਵਾਕ ਵਿਚਲਾ ਕਾਰਜ ਕਰਮ ਤੋਂ ਬਿਨਾਂ ਸਾਰਥਕ ਨਾ ਹੋਵੇ। ਮਤਲਬ ਕਿ ਸਕਰਮਕ ਕਿਰਿਆ ਉਹ ਕਿਰਿਆ ਹੁੰਦੀ ਆ ਜਿਹਦੇ ਵਿੱਚ ਜਿਹੜਾ ਵਾਕ ਉਹ ਸੰਪੂਰਨ ਨਹੀਂ ਹੁੰਦਾ ਬਿਨਾਂ ਕਰਮ ਤੋਂ। ਠੀਕ ਹੈ, ਜਿਸ ਵਾਕ ਦੇ ਵਿੱਚ ਜਿਹੜਾ ਕਾਰਜ ਹੈ ਉਹ ਕਰਮ ਤੋਂ ਬਿਨਾਂ ਪੂਰਾ ਨਹੀਂ ਹੁੰਦਾ। ਹੁਣ ਜਿਵੇਂ ਆਪਾਂ ਕਹਿ ਦਈਏ ਵੀ ਰਾਮ ਖੇਡਦਾ ਹੈ, ਆਪਾਂ ਨੂੰ ਇਹ ਪਤਾ ਵੀ ਖੇਡਦਾ, ਇਹ ਨਹੀਂ ਪਤਾ ਕਿ ਉਹ ਹਾਕੀ ਖੇਡ ਰਿਹਾ ਜਾਂ ਕ੍ਰਿਕਟ ਖੇਡ ਰਿਹਾ ਜਾਂ ਵਾਲੀਬਾਲ ਖੇਡ ਰਿਹਾ ਜਾਂ ਗੁੱਲੀ ਡੰਡਾ ਖੇਡ ਰਿਹਾ ਜਾਂ ਫੁੱਟਬਾਲ ਖੇਡ ਰਿਹਾ, ਆਪਾਂ ਨੂੰ ਇਹ ਗੱਲ ਨਹੀਂ ਪਤਾ। ਠੀਕ ਹੈ, ਤਾਂ ਜਦੋਂ ਆਪਾਂ ਨੂੰ ਨਹੀਂ ਪਤਾ ਉਹ ਹੋ ਗਈ ਅਕਰਮਕ ਅਕਰਮਕ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਰਾਮ ਫੁੱਟਬਾਲ ਖੇਡ ਰਿਹਾ, ਆਪਾਂ ਨੂੰ ਪਤਾ ਲੱਗ ਗਿਆ ਕਿ ਕੀ ਖੇਡ ਰਿਹਾ, ਫੁੱਟਬਾਲ ਖੇਡ ਰਿਹਾ। ਆਪਾਂ ਨੂੰ ਪਤਾ ਲੱਗਿਆ ਵੀ ਕੀ ਕਰਮ ਕਰ ਰਹੇ ਆ, ਕਰਮ ਕੀ ਕਰ ਰਿਹਾ, ਕੀ ਉਹ ਕਾਰਜ ਕਰ ਰਿਹਾ, ਕਿਹੜਾ ਕਰਮ ਕਰ ਰਿਹਾ, ਤਾਂ ਉੱਥੋਂ ਕੀ ਹੋ ਜੂਗੀ? ਉਹ ਸਕਰਮਕ ਕਿਰਿਆ ਹੋ ਜੂਗੀ। ਅੱਗੇ ਹੈਗਾ ਥਰਡ ਇਹਦੇ ਵਿੱਚ, ਜਿਨ੍ਹਾਂ ਵਾਕਾਂ ਦੇ ਵਿੱਚ ਕਿਰਿਆ ਦਾ ਸੰਬੰਧ ਸਿੱਧਾ ਕਰਤਾ ਨਾਲ ਨਹੀਂ ਸਗੋਂ ਉਹਨਾਂ ਦੇ ਵਿਚਕਾਰ ਕੋਈ ਹੋਰ ਧਿਰ ਆ ਜਾਂਦੀ ਹੈ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਕਰਮ। ਮਤਲਬ ਕਿ ਜਿਨ੍ਹਾਂ ਵਾਕਾਂ ਦੇ ਵਿੱਚ ਕਿਰਿਆ ਦਾ ਸੰਬੰਧ ਸਿੱਧਾ ਕਰਤਾ ਨਾਲ ਨਹੀਂ ਸਗੋਂ ਕਰਮ ਨਾਲ ਵੀ ਹੁੰਦਾ, ਵਿਚਕਾਰ ਕੀ ਆ ਜਾਂਦਾ? ਕਰਮ। ਕਰਤਾ, ਕਰਮ, ਕਿਰਿਆ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਸਕਰਮਕ ਕਿਰਿਆ। ਠੀਕ ਹੈ, ਫੋਰਥ ਹੈ, ਵਾਕ ਦੇ ਵਿੱਚ ਕਿਰਿਆ ਦਾ ਸੰਬੰਧ ਕਰਤਾ ਨਾਲ ਨਾ ਹੋਵੇ ਸਗੋਂ ਕਿਸੇ ਹੋਰ ਧਿਰ ਨਾਲ ਹੋਵੇ, ਜਿਹਨੂੰ ਆਪਾਂ ਕੀ ਕਹਿੰਦੇ ਹਾਂ? ਕਰਮ ਕਿਹਾ ਜਾਂਦਾ।
ਉਹ ਕੀ ਹੋ ਜੂਗੀ? ਸਕਰਮਕ ਕਿਰਿਆ। ਹੁਣ ਉਦਾਹਰਨਾਂ ਜਿੰਨੀਆਂ ਮਰਜ਼ੀ ਲਿਖ ਦਿਓ ਇਹਦੇ ਵਿੱਚ, ਜਿਵੇਂ ਰਾਮ ਉਡਾ ਰਿਹਾ, ਆਪਾਂ ਨੂੰ ਕੀ ਪਤਾ ਨਹੀਂ ਸੀ ਵੀ ਕੀ ਉਡਾ ਰਿਹਾ, ਤਾਂ ਮੈਂਸ਼ਨ ਕਰਤਾ ਕਿ ਪਤੰਗ ਉਡਾ ਰਿਹਾ, ਰਾਮ ਪਤੰਗ ਉਡਾ ਰਿਹਾ। ਜਿਵੇਂ ਆਪਾਂ ਉਦਾਹਰਨ ਦੇ ਸਕਦੇ ਕਿ ਵਿਦਿਆਰਥੀ ਇੰਗਲਿਸ਼ ਦਾ ਸੁਣ ਰਹੇ ਹਨ, ਠੀਕ ਹੈ, ਇੰਗਲਿਸ਼ ਦਾ ਕੰਮ ਸੁਣ ਰਹੇ ਹਨ, ਜਾਂ ਵਿਦਿਆਰਥੀ ਜਿਹੜੇ ਕਿ ਪੰਜਾਬੀ ਦਾ ਪੰਜਾਬੀ ਦੀ ਵਿਆਕਰਨ ਪੜ੍ਹ ਰਹੇ ਹਨ, ਠੀਕ ਹੈ। ਆਪਾਂ ਨੂੰ ਪਤਾ ਲੱਗਿਆ ਵੀ ਕੀ ਪੜ੍ਹ ਰਹੇ ਨੇ, ਵਿਆਕਰਨ ਪੜ੍ਹ ਰਹੇ ਨੇ। ਰਾਮ ਨੇ ਚਿੱਠੀ ਲਿਖੀ, ਰਾਮ ਨੇ ਕੀ ਲਿਖਿਆ? ਚਿੱਠੀ ਲਿਖੀ ਆ, ਨਾ ਕਿ ਕੋਈ ਲੇਖ ਲਿਖਿਆ ਨੇ, ਨਾ ਹੀ ਉਹਨੇ ਕੋਈ ਪੱਤਰ ਲਿਖਿਆ, ਨਾ ਹੀ ਮਤਲਬ ਕਿ ਉਹਨੇ ਕੋਈ ਲੇਖ ਲਿਖਿਆ। ਚਿੱਠੀ ਪੱਤਰ ਇੱਕ ਹੋ ਗਏ ਵੀ ਨਾ ਕੋਈ ਉਹਨੇ ਲੇਖ ਲਿਖਿਆ, ਨਾ ਉਹਨੇ ਕਹਾਣੀ ਲਿਖੀ, ਆਪਾਂ ਨੇ ਇੱਥੇ ਮੈਂਸ਼ਨ ਕਰਤਾ ਕਿ ਉਹਨੇ ਚਿੱਠੀ ਲਿਖੀ ਆ, ਤਾਂ ਚਿੱਠੀ ਕੀ ਹੋ ਗਿਆ? ਕਰਮ ਹੋ ਗਿਆ। ਪਤੰਗ ਕੀ ਹੋ ਗਿਆ? ਕਰਮ ਹੋ ਗਿਆ। ਕਿਸਾਨ ਕਣਕ ਬੀਜ ਰਿਹਾ ਹੈ, ਤਾਂ ਕੀ ਬੀਜ ਰਿਹਾ ਕਿਸਾਨ? ਕਣਕ ਬੀਜ ਰਿਹਾ। ਕਣਕ ਕੀ ਹੋ ਗਿਆ? ਉਹਦਾ ਕਰਮ ਹੋ ਗਿਆ। ਅਤੇ ਕਿਸਾਨ, ਇੱਧਰੋਂ ਰਾਮ, ਇਹ ਕੀ ਹੋ ਗਏ? ਕਰਤਾ ਹੋ ਗਏ, ਠੀਕ ਹੈ। ਆਪਣੇ ਕੋਲੋਂ ਵੀ ਉਦਾਹਰਨ ਬਣਾ ਸਕਦੇ ਹੋ। ਅਗਲਾ ਹੈਗਾ ਰਾਮ ਪੰਜਾਬੀ ਗੀਤ ਗਾ ਰਿਹਾ। ਹੁਣ ਪਤਾ ਲੱਗ ਗਿਆ ਕਿ ਰਾਮ ਕੀ ਗਾ ਰਿਹਾ, ਪੰਜਾਬੀ Song ਗਾ ਰਿਹਾ। ਪੰਜਾਬੀ ਗੀਤ ਕੀ ਹੋ ਗਿਆ? ਕਰਮ ਹੋ ਗਿਆ। ਅੱਗੇ ਹੈਗਾ ਮਨਪ੍ਰੀਤ ਪੰਜਾਬੀ ਦਾ ਲੇਖ ਯਾਦ ਕਰ ਰਹੀ ਹੈ, ਤਾਂ ਮਨਪ੍ਰੀਤ ਕੀ ਯਾਦ ਕਰ ਰਹੀ ਹੈ? ਪੰਜਾਬੀ ਦਾ ਲੇਖ। ਇਹ ਕੀ ਹੋ ਗਿਆ? ਕਰਮ ਹੋ ਗਿਆ। ਬੱਚਾ ਕਿਤਾਬ ਪੜ੍ਹ ਰਿਹਾ, ਆਪਾਂ ਨੂੰ ਪਤਾ ਲੱਗਿਆ ਕਿ ਕੀ ਪੜ੍ਹ ਰਿਹਾ ਉਹ, ਕਿਤਾਬ ਚੋਂ ਪੜ੍ਹ ਰਿਹਾ ਜਾਂ ਕੋਈ ਹੋਰ ਸਟੋਰੀ ਬੁੱਕ ਪੜ੍ਹ ਰਹੇ ਆ ਜਾਂ ਕੋਈ ਵਿਆਕਰਨ ਦੀ ਬੁੱਕ ਪੜ੍ਹ ਰਿਹਾ, ਠੀਕ ਹੈ। ਮਤਲਬ ਕਿ ਕਿਤਾਬ ਕਹਿ ਤਾ ਆਪਾਂ ਨੂੰ, ਕਿਤਾਬ ਪੜ੍ਹ ਰਿਹਾ। ਹਜੇ ਜਿਹਦੇ ਅੱਗੇ ਪੰਜਾਬੀ ਲਿਖਿਆ ਵਾ ਹੁੰਦਾ ਫਿਰ ਹੋਰ ਜ਼ਿਆਦਾ ਕਲੀਅਰ ਹੋ ਜਾਂਦਾ, ਠੀਕ ਹੈ। ਤਾਂ ਇਹਨਾਂ ਐਂਡ ਦੇ ਵਿੱਚ ਤੁਸੀਂ ਇਹ ਲਾਈਨ ਲਿਖਣੀ ਹੈ, ਉਪਰੋਕਤ ਉਦਾਹਰਨਾਂ ਦੇ ਵਿੱਚ ਕਰਮ, ਅੱਗੇ ਮੈਂ ਡੈਸ਼ ਪਾਤੀ ਵੀ ਕਰਮ ਇੱਥੋਂ ਇਕੱਠੇ ਕਰਕੇ ਲਿਖ ਲੈਣੇ ਨੇ। ਉਪਰੋਕਤ ਵਾਕਾਂ ਦੇ ਵਿੱਚ ਪਤੰਗ, ਚਿੱਠੀ, ਕਣਕ, ਪੰਜਾਬੀ ਗੀਤ, ਪੰਜਾਬੀ ਦਾ ਲੇਖ, ਠੀਕ ਹੈ, ਪੰਜਾਬੀ ਦੀ ਕਿਤਾਬ, ਇਹ ਕੀ ਨੇ? ਕਰਮ ਨੇ। ਅਤੇ ਇਹਨਾਂ ਦੇ ਵਿੱਚ ਕਰਤਾ ਕੀ ਆ? ਕਰਤਾ ਮਤਲਬ ਕਿ ਜਿਹੜਾ ਕੰਮ ਕਰ ਰਿਹਾ, ਰਾਮ, ਰਾਮ ਕਿਸਾਨ, ਰਾਮ, ਮਨਪ੍ਰੀਤ, ਬੱਚਾ, ਠੀਕ ਹੈ। ਹੁਣ ਅੱਗੇ ਆਊਗੀ ਅਕਰਮਕ ਕਿਰਿਆ। ਵੈਸੇ ਤੋਂ ਉਲਟਾ ਸਕਰਮਕ ਤੋਂ, ਜਿਨ੍ਹਾਂ ਵਾਕਾਂ ਦੇ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ। ਜਿਨ੍ਹਾਂ ਵਾਕਾਂ ਦੇ ਵਿੱਚ ਸਿਰਫ ਕਰਤਾ ਹੋਵੇ, ਕਰਮ ਨਾ ਹੋਵੇ। ਜਿਵੇਂ ਮੈਂ ਉਦਾਹਰਨ ਦੇਤੀ ਵੀ ਹੁਣ ਆਪਾਂ ਲਿਖਦੇ ਕਿ ਬੱਚੇ ਪੜ੍ਹ ਰਹੇ ਹਨ, ਕੀ ਪੜ੍ਹ ਰਹੇ ਨੇ ਆਪਾਂ ਨੂੰ ਨਹੀਂ ਪਤਾ ਹੈਗਾ। ਹੁਣ ਇੱਥੇ ਕਹਿ ਤਾ ਸੀ ਉਹਨਾਂ ਨੇ ਕਿਤਾਬ ਪੜ੍ਹ ਰਹੇ ਨੇ, ਠੀਕ ਹੈ, ਆਪਾਂ ਨੂੰ ਪਤਾ ਲੱਗਿਆ ਸੀ ਕਿ ਉਹ ਕਿਤਾਬ ਪੜ੍ਹ ਰਹੇ ਨੇ, ਵੀ ਅਖਬਾਰ ਤਾਂ ਨਹੀਂ ਪੜ੍ਹ ਰਹੇ, ਠੀਕ ਹੈ, ਜਾਂ ਕੁਛ ਰਸਾਲਾ ਤਾਂ ਨਹੀਂ ਪੜ੍ਹ ਰਹੇ। ਇੱਥੇ ਮੈਂਸ਼ਨ ਕਰਤਾ ਕਿ ਉਹ ਕਿਤਾਬ ਪੜ੍ਹ ਰਹੇ ਨੇ, ਤਾਂ ਉਹ ਕਿਹੜੀ ਹੋ ਗਈ? ਜਦੋਂ ਲਿਖਤਾ ਕਿ ਕੀ ਕਰ ਰਹੇ ਨੇ ਤਾਂ ਉਹ ਸਕਰਮਕ ਕਿਰਿਆ। ਜੇ ਆਪਾਂ ਵੈਸੇ ਉਦਾਹਰਨ ਦੇ ਦਈਏ ਕਿ ਬੱਚੇ ਪੜ੍ਹ ਰਹੇ ਹਨ, ਆਪਾਂ ਨੂੰ ਨਹੀਂ ਪਤਾ ਵੀ ਕੀ ਪੜ੍ਹ ਰਹੇ ਨੇ, ਤਾਂ ਕਿਹੜੀ ਹੋ ਗਈ? ਅਕਰਮਕ, ਮਤਲਬ ਕਿ ਜਿਹਦੇ ਵਿੱਚ ਕਰਮ ਨਾ ਹੋਵੇ। ਅਤੇ ਅਕਰਮਕ ਕਿਰਿਆ ਦੇ ਵਿੱਚ ਕਾਰਜ ਕਰਮ ਤੋਂ ਬਿਨਾਂ ਹੀ ਸਾਰਥਕ ਹੁੰਦਾ। ਅਕਰਮਕ ਕਿਰਿਆ ਦੇ ਵਿੱਚ ਜਿਹੜਾ ਕਾਰਜ ਆ, ਚਾਹੇ ਉਹਦੇ ਵਿੱਚ ਕਰਮ ਨਾ ਹੋਵੇ ਤਾਂ ਵੀ ਉਹ ਸਾਰਥਕ ਹੁੰਦਾ। ਅਤੇ ਅਕਰਮਕ ਕਿਰਿਆ ਦੇ ਵਿੱਚ ਕਿਰਿਆਵਾਂ ਦਾ ਸੰਬੰਧ ਆਪਣੇ ਆਪ ਕਰਤਾ ਨਾਲ ਹੈ, ਕਿਸੇ ਹੋਰ ਦੇ ਨਾਲ। ਮਤਲਬ ਕਿ ਅਕਰਮਕ ਕਿਰਿਆ ਦੇ ਵਿੱਚ ਜਿਹੜਾ ਕਿਰਿਆ ਦਾ ਸੰਬੰਧ ਸਿਰਫ ਕਰਤਾ ਨਾਲ ਆ, ਹੋਰ ਕਿਸੇ ਨਾਲ ਨਹੀਂ। ਸਕਰਮਕ ਕਿਰਿਆ ਦੇ ਵਿੱਚ ਕਰਤਾ ਨਾਲ ਹੁੰਦੇ ਹੋਏ ਕਿਹਦੇ ਨਾਲ ਸੀ? ਕਰਮ ਨਾਲ ਸੀ।
ਅਕਰਮਕ ਕਿਰਿਆ ਦੇ ਵਾਕਾਂ ਦੇ ਵਿੱਚ ਬਣਤਰ ਨਾਮ ਪਲੱਸ ਕਿਰਿਆ ਹੁੰਦੀ ਹੈ, ਨਾਮ ਤੇ ਕਿਰਿਆ ਹੁੰਦੀ ਹੈ। ਹੁਣ ਇਹਦੇ ਵਿੱਚ ਉਦਾਹਰਨਾਂ, ਅਕਰਮਕ ਕਿਰਿਆ ਦੇ ਵਾਕਾਂ ਦੇ ਵਿੱਚ ਕਿਰਿਆ ਦਾ ਸੰਬੰਧ ਸਿੱਧਾ ਕਰਤਾ ਨਾਲ ਹੁੰਦਾ। ਉਦਾਹਰਨ ਦੇ ਵਿੱਚ ਮੁੰਡਾ ਗਾ ਰਿਹਾ, ਕੀ ਗਾ ਰਿਹਾ ਆਪਾਂ ਨੂੰ ਨਹੀਂ ਪਤਾ ਵੀ ਪੰਜਾਬੀ ਗੀਤ ਗਾ ਰਿਹਾ ਜਾਂ ਹਿੰਦੀ ਗੀਤ ਗਾ ਰਹੇ ਆ ਜਾਂ ਕੋਈ ਕਹਾਣੀ ਸੁਣਾ ਰਿਹਾ ਜਾਂ ਜਿਹੜੀ ਕਿ ਕੋਈ ਚੁਟਕਲਾ ਸੁਣਾ ਰਿਹਾ, ਕੀ ਕਰ ਰਿਹਾ ਆਪਾਂ ਨੂੰ ਨਹੀਂ ਪਤਾ ਹੈਗਾ, ਬਸ ਲਿਖਿਆ ਗਾ ਰਿਹਾ। ਆਪਾਂ ਨੂੰ ਜਦੋਂ ਕੀ ਨਹੀਂ ਪਤਾ ਵੀ ਕੀ ਕਰ ਰਿਹਾ, ਤਾਂ ਉਹ ਕਿਹੜੀ ਹੋ ਗਈ? ਅਕਰਮਕ ਕਿਰਿਆ। ਕੁੜੀ ਪਕਾ ਰਹੀ ਹੈ, ਕੀ ਪਕਾ ਰਹੀ ਹੈ? ਉਹ ਗੁਲਗੁਲੇ ਪਕਾ ਰਹੀ ਹੈ ਜਾਂ ਰੋਟੀ ਪਕਾ ਰਹੀ ਹੈ ਜਾਂ ਜਿਹੜੀ ਕਿ ਪਕੌੜੇ ਪਕਾ ਰਹੀ ਆ, ਕੀ ਪਕਾ ਰਹੀ ਆਪਾਂ ਨੂੰ ਨਹੀਂ ਪਤਾ ਹੈਗਾ। ਬੱਚੇ ਪੜ੍ਹ ਰਹੇ ਨੇ, ਕੀ ਪੜ੍ਹ ਰਹੇ ਨੇ ਆਪਾਂ ਨੂੰ ਨਹੀਂ ਪਤਾ। ਕਹਾਣੀ, ਲੇਖ, ਪਾਠ ਕੀ ਕਰ ਰਿਹਾ ਆਪਾਂ ਨੂੰ ਨਹੀਂ ਪਤਾ। ਮੁੰਡਾ ਹੱਸ ਰਿਹਾ, ਕਿਹਨੂੰ ਦੇਖ ਕੇ ਹੱਸ ਰਿਹਾ, ਕਿਉਂ ਹੱਸ ਰਿਹਾ, ਆਪਾਂ ਨੂੰ ਕੁਛ ਨਹੀਂ ਇੱਥੇ ਪਤਾ। ਰਾਮ ਲਿਖ ਰਿਹਾ, ਕੀ ਲਿਖ ਰਿਹਾ ਇਹ ਵੀ ਨਹੀਂ ਪਤਾ। ਕਿਸਾਨ ਬੀਜ ਰਿਹਾ, ਕੀ ਬੀਜ ਰਿਹਾ ਆਪਾਂ ਨੂੰ ਇਹ ਨਹੀਂ ਪਤਾ ਹੈਗਾ। ਅਤੇ ਕੀ ਹੋ ਗਏ ਜਿਹਦੇ ਵਿੱਚ ਕੀ ਨਹੀਂ ਹੁੰਦਾ, ਮਤਲਬ ਕਿ ਕੀ ਕੰਮ ਕਰ ਰਿਹਾ ਉਹ ਨਹੀਂ ਆਪਾਂ ਨੂੰ ਪਤਾ ਹੈਗਾ, ਉਹ ਕਿਹੜੀ ਹੋ ਗਈ? ਅਕਰਮਕ ਕਿਰਿਆ। ਅਤੇ ਅਕਰਮਕ ਕਿਰਿਆ ਦੇ ਵਿੱਚ ਇਹਨਾਂ ਵਾਕਾਂ ਦੇ ਵਿੱਚ ਕਰਮ ਨਹੀਂ ਹੈਗਾ, ਭਾਵ ਕਿ ਕਰਤਾ ਹੀ ਕੰਮ ਕਰ ਰਿਹਾ, ਠੀਕ ਹੈ। ਇਹਨਾਂ ਤੁਸੀਂ ਲਿਖ ਸਕਦੇ ਹੋ ਉਪਰੋਕਤ ਵਾਕਾਂ ਦੇ ਵਿੱਚ ਕਰਤਾ ਹੀ ਹੈ, ਕਰਮ ਨਹੀਂ ਹੈਗਾ, ਤਾਂ ਇਹ ਕਿਹੜੀ ਹੋ ਗਈ? ਅਕਰਮਕ ਕਿਰਿਆ। ਸੋ ਇਹ 'ਚ ਤੁਹਾਡਾ ਟੌਪਿਕ ਸਕਰਮਕ ਤੇ ਅਕਰਮਕ ਕਿਰਿਆ। I hope ਤੁਸੀਂ ਐਨ ਵਧੀਆ ਢੰਗ ਨਾਲ ਸਮਝ ਗਏ ਹੋਵੋਗੇ। ਆਪਣੇ ਕੋਲੋਂ ਵੀ ਤੁਸੀਂ ਉਦਾਹਰਨਾਂ ਬਣਾ ਸਕਦੇ ਹੋ। Thanks.